ਪ੍ਰੀਮ ਮਿਨਿਸਟਰ ਆਵੇ ਮੇਰੇ ਬਹਿ ਕੇ ਮੇਰੇ ਨਾਲ ਗੱਲ ਕਰੇ ਡਿਬੇਟ ਕਰੇ ਪਰ ਚੀ ਮਿਨਿਸਟਰ ਇਸ ਵੇਲੇ ਭੱਜ ਗਿਆ ਇਹ ਇਹ ਪਗੋੜੇ ਨੇ ਪੰਜਾਬ ਦੇ ਮੈਂ ਮੈਂ ਤੁਹਾਨੂੰ ਬਿਚ ਨੂੰ ਮੈਂ ਤਾਂ ਸਿਰਫ ਦਿਖਾਉਣਾ ਸੀ ਪੰਜਾਬ ਦੇ ਮੈਂ ਤਾਂ ਸਿਰਫ ਦਿਖਾਉਣਾ ਸੀ ਵੀ ਇਹ ਭੱਜਦਾ ਦੇਖੋ ਕਿਵੇਂ ਆ ਇਹ ਗੱਲਾਂ ਆ ਬੈਠਣ ਦੀ ਗੱਲ ਕਹਿੰਦੇ ਇਹਦੇ ਮੂਰੇ ਬੈਠਾਂਗੇ ਜਾ ਘੋੜਾ ਅੰਦਰ ਕੈਦ ਹੋਇਆ ਬੈਠਾ ਦਰਵਾਜ਼ੇ ਨਹੀਂ ਖੋਲਦੇ ਹੱਜੇ ਵੀ ਮਤਲਬ ਤਾਂ ਹੀ ਖਣਾ ਵੀ ਆ ਜਾਓ ਬੁਲਾ ਲਓ ਭਾਈ ਜੇ ਹਿੰਮਤ ਹੈ ਮਿਲਣਾ ਸਿੱਧੀ ਗੱਲ ਕਰ ਲੋ ਮੈਂ ਤਾਂ ਮੀਡੀਆ ਮੁਰੇ ਨੂੰ ਹੀ ਕਹਿੰਦਾ ਦੇਖੋ ਥੋੜਾ ਸਿਰ ਜੋ ਜੋ ਤੁਮ ਬਾਹਰ ਆ ਜੀ ਹਮ ਨਹੀਂ ਲੋਧਿਆਣਾ ਜੋ ਸੀਐਮ ਕੁਰਸੀ ਲਾ ਕੇ ਬਹਿੰਦਾ ਸੀ ਨਾ ਵੀ ਮੈਂ ਆ ਮੇਰੀ ਕੁਰਸੀ ਪਈ ਆ ਮੇਰੀ ਕੁਰਸੀ ਪਈ ਆ ਤੇ ਇੱਥੇ هلاوی اپریشن لیڈر اون دا ਨੀ ਗੱਲ ਨਹੀਂ ਕਰਦਾ ਅੱਜ ਉਹ ਕੁਰਸੀਆਂ ਵੀ ਪਈਆਂ ਖਾਲੀ ਤੇ ਮੈਂ ਖੜਾ ਜੀ ਸੀਐਮ ਭੱਜਿਆ ਆ ਰਿਹਾ ਆਪਣਾ ਜਵਾਬ ਦੇਣ ਸੀਐਮ ਫਰਾ ਆ ਰਿਹਾ ਆਪਣੀ ਕੋਠੀ ਜੰਦਰ ਵੜ ਕੇ ਮੈਂ 15 ਦਿਨ ਦਾ ਟਾਈਮ ਮੰਗ ਰਿਹਾ ਵੀ ਆਓ ਬਾਹਰ ਆਓ ਤੇ ਅੱਜ ਜੀ ਮੰਤਰੀ ਗੱਲ ਕਰਨੋਂ ਭੱਜਿਆ ਮੈਂ ਸਿਰਫ ਇਨਕੁਆਰੀ ਮੰਗਣ ਆਇਆ ਮੇਰੇ ਪਾਰਟੀ ਦੇ ਬੰਦਿਆਂ ਦੇ ਜਿਹੜੇ ਪਰਚੇ ਦਰਜ ਕੀਤੇ ਆ ਐਫਆਈਰ ਨੇ ਦਰਜ ਕੀਤੀਆਂ ਐ ਮੈਂ ਸਿਰਫ ਉਹਦੇ ਉੱਤੇ ਇਨਕੁਆਰੀ ਮਾਰਕਰਨੋਂ ਆਇਆ ਇਹੀ ਕੀ ਮੰਤਰੀ ਕਹਿੰਦੇ ਸੀ ਵੀ ਆਮ ਆਦਮੀ ਖੁੱਲੇ ਦਰਵਾਜ਼ੇ ਅੱਜ ਦਰਵਾਜ਼ੇ ਬੰਦ ਕੀਓ ਨੇ ਵੀ ਇੱਕ ਇੱਕ ਮਿਨਿਸਟਰੀ ਤੋਂ ਡਰ ਹੋ ਗਿਆ ਉਹਦੇ ਨਾਲ ਗੱਲ ਕਰਨੋਂ ਡਰ ਹੋ ਗਿਆ ਕਿ ਮੈਂ ਲਗਾਤਾਰ ਈਮੇਲ ਕਰ ਰਹੇ ਹਾਂ ਮੈਂ মিডিਆ ਰਾਹੀਂ ਟਾਈਮ ਮੰਗ ਰਹੇ ਹਾਂ ਤੇ ਅੱਜ ਕੋਈ ਨੀਚੇ ਕਰਿਆ ਜੀ ਪਿੱਛੇ ਧੱਕਾ ਨਹੀਂ ਸੀ ਪਾਈ ਜਾ ਕੋਈ ਜੀ ਲਾਈਟ ਆ ਗਈ ਬੰਦ ਰੱਖੋ ਜੀ ਮੈਂ ਥੋੜਾ ਪਿੱਛੇ ਲੱਗ ਗਿਆ ਮੈਂ ਧੱਕਾ ਦਿੱਤਾ ਹੋਇਆ ਪਿੱਛੇ ਆਂ ਕਿਹ ਹੈ ਪਿੱਛੇ ਆ ਜਾਓ ਪਿੱਛੇ ਹਾਂ ਤੇ ਛੱਡ ਛੋੜ ਪਿੱਛੇ ਛੋੜ ਤੇ ਮਿਊਟ ਅੱਜ ਜਿਹੜੀ ਪੁਲਿਸ ਉਹਨੂੰ ਅੱਗੇ ਕਰ ਰਹੀ ਆ ਇਹੀ ਪੁਲਿਸ ਨੇ ਜਿਹੜੇ ਇਹ ਝੂਠੇ ਇੱਕ ਐਸ.ਆਈ.ਸੀ. ਸਾਡੇ ਮੇਰੇ ਬਹੁਤ ਹੀ ਕਰੀਬੀ ਪਟਿਆਲੇ ਦਾ ਉਹਦੇ 8 ਤਰੀਕ ਨੂੰ ਹਾਰ ਹੋਈ ਆ ਦਿੱਲੀ 8 ਤਰੀਕ ਨੂੰ ਹਾਰ ਹੋਈ ਆ ਆਮ ਆਦਮੀ ਪਾਰਟੀ ਦੇ 10 ਤਰੀਕ ਨੂੰ ਇਹ ਭਗਵਾਨ ਸਮਾਨ ਆ ਕੇ ਐਫਆਈਆਰਾ ਦਰਜ ਕਰ ਰਿਹਾ ਸਾਰੇ ਪੰਜਾਬੀ ਤੇ ਸਿੱਖ ਆ ਜਿਹੜੇ ਉਹਨਾਂ ਨੇ ਵੋਟ ਬੀਜੇਪੀ ਨੂੰ ਪਾਈ ਸਰ ਸਾਹਮਣੇ ਜਿੱਤ ਹੋਈ ਉਸ ਘਬਰਾਹਟ ਤੋਂ ਇਹ ਐਫਆਈਆਰਾਂ ਦਾ ਦਰਜ ਮੈਂ ਤੁਹਾਨੂੰ ਦਊਗਾ ਇੱਕ ਟੈਲੀਫੋਨ ਆਉਂਦਾ ਕਿਸੇ ਦਾ ਉਹਨੂੰ ਕਹਿੰਦੇ ਜੀ ਕਿਸੇ ਦਾ ਟੈਲੀਫੋਨ ਆਇਆ ਤੇਰੀ ਸਾਹਿਬ ਨੂੰ ਕਿਸੇ ਮਤਲਬ ਕਿਸੇ ਦਾ ਉਹਨਾਂ ਨੇ ਨਹੀਂ ਕੀਤਾ ਉਹਨਾਂ ਦਾ ਫੋਨ ਆਇਆ ਉਹਨਾਂ ਨੂੰ ਅਖੇ ਜਦੋਂ ਉਹਨਾਂ ਨੇ ਕਿਹਾ ਫੋਨ ਚੱਕਿਆ ਉਹ ਕਹਿੰਦੇ ਪਿੱਛੇ ਕਰ ਰਿਹਾ ਸੀ ਐਸ.ਸੀ ਬੋਲ ਰਹੇ ਆ ਕੀ ਪਤਾ ਫੋਨ ਤੇ ਕੌਣ ਕਿਹਦਾ ਫੋਨ ਆਇਆ ਕੋਈ ਐਸ.ਸੀ ਆ ਜਾਂ ਜਰਨਲ ਆ ਜੇ ਕੋਈ OBC ਆ ਉਥੇ ਇੱਕ ਕਾਰੋਬਾਰੀ ਯਾਰ ਜੀਵ ਰਾਜਾ ਅੱਜ ਉਹਨਾਂ ਨੂੰ ਜੇਲ੍ਹ ਚਲੇ ਗਏ ਆਪਣੀ ਜੁਡੀਸ਼ਰੀ ਦੀ ਪੇਸ਼ੀ ਤੋਂ ਕਿਹੜੇ ਪੈਸੇ ਰਿਕਵਰ ਹੋਏ ਨੇ ਉਹ ਤੋਂ ਜਿਹੜੇ 30 ਲੱਖ ਰੁਪਏ ਲੱਗ ਗਿਆ ਪਤਾ ਨਹੀਂ ਕਿਹੜੇ ਕਿਹੜੇ ਬਾਹਰਲੇ ਫੋਨ ਇਸ ਤਰੀਕੇ ਦੇ ਪੁਲਿਸ ਵੀ ਬਣਾਤੀ ਆ ਚੁਟਕਲਿਆਂ ਵਾਲੀ ਪੀਸ ਬਣਾਤੀ ਆ ਜੀ ਤੁਸੀਂ ਬਾਈ ਚੌਕੀਆਂ ਦੇ ਬੰਬ 10 ਬੰਬ ਚੌਕੀਆਂ ਤੇ ਵੱਜੇ ਨੇ ਬੀਜਪੀ ਨੂੰ ਇੱਕ ਮਿੰਟ ਲਵ ਨੇ ਯਾਰ ਨਹੀਂ ਰੋਕ ਸਕੋ ਇਹਹੀ ਕੇਜਰੀਵਾਲ ਥੋੜਾ ਭੁਲੇਖਾ ਕਰਦਾ ਸੀ ਦਿੱਲੀ ਚ ਪਰ ਮੈਨੂੰ ਕੋਈ ਹਰਾ ਨਹੀਂ ਸਕਦਾ ਉਹ ਆਪੇ ਵੀ ਹਾਰੇ ਆ ਪਰ ਮੇਰਾ ਅਸਲੀ ਮਤ ਇਹ ਇਹ ਮੈਂ ਉਸ ਨੂੰ ਫੇਰ ਸਾਂ ਯਾਦ ਕਰਾਇਆ ਸੀ ਵੀ ਜਿਹੜਾ ਨਿਆਣੇ ਯੂਨੀਵਰਸਿਟੀ ਇਸ ਹਾਂ ਜੀ ਹੁਣ ਯਾਰ ਕੀ ਕਰੀਏ ਕੁਰਸੀਆਂ ਰੱਖ ਕੇ ਉੱਥੇ ਮਖੌਲ ਕਰਦਾ ਸੀ ਮੇਰੇ ਨਾਲ ਕੋਈ ਡਿਬੇਟ ਨਹੀਂ ਕਰ ਸਕਦਾ ਆਓ ਅੱਜ ਮੈਂ ਆ ਕੇ ਕੀ ਕਰਾਂ ਸੀਐਮ ਹਾਊਸ ਦੇ ਮੂਹਰੇ ਖੜਾ ਹਾਂ ਕਿ ਮੈਸਟਰ ਅੱਜ ਸੀਐਮ ਘਰ ਦੇ ਅੰਦਰ ਮੂਹਰੇ ਆਵੇਂ ਡਿਬੇਟ ਕਰੇ ਮੈਂ ਤਾਂ ਕਹਿੰਦਾ ਅੰਦਰ ਬੁਲਾਵੇ ਅੰਦਰ ਗੱਲ ਕਰ ਲੇ ਮੈਂ ਲਗਾਤਾਰ 15 ਦਿਨ ਤੋਂ ਇਹ ਚੀਜ਼ਾਂ ਜੜੀਆਂ ਏ ਦਿੱਲੀ ਤੋਂ ਸ਼ੁਰੂ ਹੋਈਆਂ ਸੀ ਤੇ 10 ਤਰੀਕ ਨੂੰ ਆ ਕੇ ਉਹ ਇਹਨਾਂ ਨੇ ਗੁੱਸਾ ਆ ਕੇ ਜੀ ਮਿਸਟਰ ਆਪਣੇ ਇਹ ਅਫਸਰ ਵੀ ਸਮਝ ਲੈ ਜਿਹੜੇ ਅੱਜ ਆਫੀਸਰ ਨੇ ਉਹ ਇਹਨਾਂ ਦੇ ਟੱਟੂ ਬਣੇ ਨੇ ਉਹ ਬਾਅਦ ਚ ਉਹਨਾਂ ਨੇ ਨੌਕਰੀ ਨਹੀਂ ਕਰਨੀ ਕਿੰਨਾ ਤਸ਼ੱਦਦ ਕਰੋਗੇ ਯਾਰ ਆਪ ਤੁਹਾਡੇ ਵੀ ਬੱਚੇ ਨੇ ਤੁਸੀਂ ਇੱਕ ਨਟੰਕੀ ਵਾਲੇ ਸੀਐਮ ਤੇ ਇੱਕ ਨਕਲੀ ਸੀਐਮ ਤੇ ਜਿਹੜਾ ਹੋਸ਼ ਚ ਹੀ ਨਹੀਂ ਹੁੰਦਾ ਜੀ ਮਿਸਟਰ ਉਹ ਸ਼ਰਾਬ ਦੇ ਨਸ਼ੇ 'ਚ ਤੁਹਾਨੂੰ ਆਰਡਰ ਕਰਦਾ ਏ ਵੀ ਤੁਸੀਂ ਇਹ ਕੰਮ ਕਰੋ ਤੁਸੀਂ ਇੰਨਾ ਤਾਂ ਦੇਖ ਲਿਆ ਕਰੋ ਵੀ ਜਿਹੜਾ ਆਰਡਰ ਤੁਹਾਨੂੰ ਦੇ ਰਿਆ ਉਹ ਹੋਸ਼ ਵਿੱਚ ਹੀ ਹੈਗਾ ਰਮਣੀ ਜੀ ਚਲੋ ਇਸ ਵੇਲੇ ਵੀ ਮਦ ਹੋਸ਼ ਟੀਐਮ ਪਿਆ ਹੋਣਾ ਜਿਹੜਾ ਬਾਹਰ ਨਹੀਂ ਨਿਕਲ ਸਕਦਾ ਨਹੀਂ ਸੀ ਟੀਐਮਨਿਸਟਰ ਆ ਕੇ ਮੇਰੇ ਨਾਲ ਗੱਲ ਕਰੇ ਰਮਣੀ ਜੀ ਜੇ ਹਿੰਮਤ ਆ ਪਰ ਅੱਜ ਇਹ ਸਾਬਤ ਹੋ ਗਿਆ ਸੀਐਮ ਸਾਡਾ ਭਗੌੜਾ ਏ ਕਿਸੇ ਨੂੰ ਉਹ ਫੇਸ ਨਹੀਂ ਕਰ ਸਕਦਾ ਕੱਲ ਵੀ ਗਏ ਮੈਂ ਦੇਖ ਰਿਹਾ ਅਸੀਂ ਕਿਤੇ ਜੋ ਪਿੱਛੋਂ ਐਮ.ਐਲ.ਏ ਰੋਲਾ ਪਾ ਰਹੇ ਆ ਵੀ ਸੀ.ਐਮ. ਢੇੜਾ ਕੱਢ ਗਿਆ ਆਪਣੇ ਨਿੱਜੀ ਐਮ.ਐਲ.ਏ ਜਿਹੜੇ ਉਸ ਏਰੀਆ ਦੇ ਉਹਨਾਂ ਨੂੰ ਨਹੀਂ ਦੱਸਿਆ ਪਰ ਮੈਂ ਹੁਣ ਇੱਥੇ ਕਰ ਲੋ ਹਲਵਾ ਦੇ ਆਨ ਕੁਰਸੀ ਰੱਖੋਰੇ ਬਰਾਬਰ ਤੇ ਚੀਫ ਮਿਨਿਸਟਰ ਆਵੇ ਮੇਰੇ ਬਹਿ ਕੇ ਮੇਰੇ ਨਾਲ ਗੱਲ ਕਰੇ ਡਿਬੇਟ ਕਰੇ ਪਰ ਚੀਫ ਮਿਨਿਸਟਰ ਇਸ ਵੇਲੇ ਭੱਜ ਗਿਆ ਇਹ ਇਹ ਪਗੌੜੇ ਨੇ ਪੰਜਾਬ ਦੇ ਜੀ ਆਪਕੇ ਤਾਂ ਸਾਥ ਹੀ ਰਹੇ ਨੇ ਲੋਕ ਸਭਾ ਮੇਂ ਪੁਰਾਣੇ ਆਪ ਟਾਈਮ ਲੈ ਕੇ ਮਿਲ ਲੇ ਪੋਲਿਟੀਕਲ ਮੈਂ ਪੁੱਛੂੰ ਅੰਦਰੋਂ ਮੈਂ ਲਗਾਤਾਰ 10 ਤਰੀਕ ਤੋਂ ਬਾਅਦ ਮੈਂ ਇਹਨਾਂ ਦੇ ਸੀਐਮ ਹਾਊਸ ਦੇ ਰਿਕਾਰਡ ਚੈੱਕ ਕਰ ਸਕਦੇ ਹੋ ਲਗਾਤਾਰ ਮੈਂ ਇਹਨਾਂ ਦੇ ਟੈਲੀਫੋਨ ਆਪਰੇਟਰਾਂ ਤੋਂ ਕਹਿ ਕੇ ਗੱਲ ਕਰ ਰਹੇ ਹਾਂ ਅੱਜ ਵੀ ਮੈਂ ਆਉਣ ਤੋਂ ਪਹਿਲਾਂ ਗੱਲ ਕੀਤੀ ਵੀ ਮੈਂ ਆ ਰਿਹਾ ਮੈਨੂੰ ਟਾਈਮ ਦੇ ਦਿਓ ਪਰ ਗੱਲ ਕਰੂ ਕਿਵੇਂ ਬੰਦਾ ਜਿਹੜਾ ਬੰਦਾ ਕਮਜ਼ੋਰ ਹੋਵੇ ਜਿਹੜਾ ਬੰਦਾ ਝੂਠਾ ਹੋਵੇ ਉਹ ਕਿਵੇਂ ਗੱਲ ਕਰ ਸਕਦਾ ਮੈਂ ਤਾਂ ਮੈਂ ਤਾਂ ਉੱਥੇ ਵੀ ਪਹੁੰਚਿਆ ਸੀ ਮੈਂ ਤਾਂ ਉੱਥੇ ਵੀ ਪਹੁੰਚਿਆ ਸੀਗਾ ਅਮਰਸਰ ਵੀ ਉੱਥੋਂ ਵੀ ਭੱਜ ਗਿਆ ਨਹੀਂ ਉੱਥੋਂ ਹੀ ਭੱਜੇ ਆਪ ਕੋਈ ਆ ਵੀ ਨਹੀਂ ਮਿਲ ਰਹੇ ਆਂ ਆਪ ਕਾਸ ਕਰਤੀ ਆ ਹੋ ਮੇਰਾ ਕੰਮ ਸਿਰਫ ਇਹ ਦਿਖਾਉਣਾ ਸੀ ਜੇ ਬੰਦਾ ਸੱਚਾ ਹੋਵੇ ਜੇ ਬੰਦਾ ਸੱਚਾ ਹੋਵੇ ਤਾਂ ਮੇਰੇ ਮੂੰਹ ਤੇ ਆ ਕੇ ਗੱਲ ਕਰਦਾ ਮੇਰੇ ਨਾਲ ਆ ਕੇ ਗੱਲ ਕਰ ਸਕਦੇ ਸੀ ਜਦੋਂ ਬੰਦਾ ਝੂਠਾ ਹੁੰਦਾ ਉਹ ਉਹ ਭੱਜਦਾ ਨਹੀਂ ਚੀਫ ਮਿਨਿਸਟਰ ਕਦੇ ਲੁਕਦਾ ਦੇਖਿਆ ਘਰਾਂ ਚ ਮੂਰਲੇ ਗੇਟ ਤੇ ਗਏ ਉੱਥੇ ਪੁਲਿਸ ਲਵਾਤੀ ਅਸੀਂ ਵੀ ਸੀਮਾਉਂਚ ਰਹਿੰਦੇ ਰਹਿੰਦੇ ਰਹੇ ਹਾਂ ਮੈਨੂੰ ਪਤਾ ਰਾਹ ਕਿਹੜੇ ਨੇ ਸੀਮਾਉਂਚ ਦੇ ਮੈਂ ਇਹ ਸੀਮਾਉਂਚ ਰਹਿੰਦਾ ਨੇ ਸਾਡੀ ਵਲੇ ਦਾ ਹੀ ਬਣਿਆ ਹੋਇਆ ਤੇ ਇਸ ਕਰਕੇ ਮੈਨੂੰ ਇਹ ਗੇਟ ਭੁੱਲੇ ਨੇ ਸੀਮਾਉਂਚ ਦੇ ਵਿੱਚ ਅਸੀਂ ਹਰਵਿੰਦ ਕੇਜਰੀਵਾਲ ਦੀ ਹਾਰ ਦੇ ਵਿਚਾਰੇ ਬੁਰੇ ਲੱਗੇ ਰਹੇ ਮੈਂ ਜਦੋਂ ਪਿੱਛੋਂ ਆ ਕੇ ਅੱਜ ਕੱਲ ਉਹਨਾਂ ਬਚਾਰੇ ਭਾਈ ਕਰਦੀ ਆ ਕਿ ਅਰਵਿੰਦ ਕੇਜੀਵਾਲ ਨਹੀਂ ਕਰਾਂਗੇ ਫਿਰ ਪੁਲਿਸ ਇਲਾਦੀ ਇੰਨੀ ਵੀ ਹੁਸ਼ਿਆਰ ਨਹੀਂ ਗਈ ਇਹ ਪੁਲਿਸ ਸਾਡੇ ਵੀ ਥੱਲੇ ਕੰਮ ਕਰਦੀ ਰਹੀ ਹੈ ਮੈਨੂੰ ਪਤਾ ਵੀ ਇਹ ਕਿੰਨੇ ਜੋਗੇ ਨੇ ਕਿੱਥੇ ਮਾਰ ਖਾਂਦੇ ਕਿੱਥੇ ਨਹੀਂ ਸਾਨੂੰ ਪੁਲਿਸ ਵਾਲੇ ਆਪਰਾ ਦੱਸ ਦਿੰਦੇ ਵੀ ਇਧਰੋਂ ਆ ਜਾਓ ਜੀ ਕਿ ਸਾਰੇ ਕਿਤੇ ਭਗਵੰਤ ਮਾਨ ਦੇ ਨਾਲ ਥੋੜੀ ਵੀ ਨਹੀਂ ਗੱਲ ਸਰਦੂਲ ਗਣ세 ਸਟੇਟਮੈਂਟ ਆਈ ਗਈ ਸੀ ਐਮ ਕੀ ਕਿ ਇਹ ਸਪੈਕੂਲੇਸ਼ਨ ਆ ਆਪੋਜੀਸ਼ਨ ਕੀ ਕੇਜਰੀ ਵਾਲ ਚਲਾएंगे ਪੰਜਾਬ ਕੋ ਹਮੇ ਚਲਾएंगे ਇੱਕ ਗੱਲ ਹੋਰ ਸੁਣ ਲੋ ਕੋਈ ਵੀ ਸੀਐਮ ਦੇਖੋ ਕਿੱਡਾ ਕਮਰਾਹੜ ਚਾ ਸੀਐਮ ਜਿਹੜਾ ਪਾਰਟੀ ਦਾ ਚੀਫ ਹੁੰਦਾ ਕੋਈ ਵੀ ਚੀਫ ਹੋਵੇ ਪਾਰਟੀ ਦਾ ਕਿਸੇ ਦਾ ਵੀ ਉਹ ਕਹਿੰਦਾ ਹੁੰਦਾ ਵੀ ਸਾਡਾ ਇਹ ਸੀਐਮ ਰਹੂਗਾ ਕਦੇ ਚੀਫ ਮਿਨਿਸਟਰ ਵੀ ਆਪ ਕਹਿੰਦਾ ਹੁੰਦਾ ਵੀ ਮੈਂ ਸੀਐਮ ਰਹੂਗਾ ਉਹ ਜੇ ਕੇਜਰੀਵਾਲ ਕਹੂਗਾ ਵੀ ਸਾਡਾ ਸੀਐਮ ਭਗਵੰਤ ਮਾਨ ਰਹੂਗਾ ਤਾਂ ਤਾਂ ਮੰਨਣ ਵਾਲੀ ਗੱਲ ਆ ਇਹ ਅਲੱਗ ਗੱਲ ਆ ਭਗਵੰਤ ਮਾਨ ਹੀ ਕਹ ਰਿਹਾ ਵੀ ਕੇਜਰੀਵਾਲ ਨਹੀਂ ਸੀਐਮ ਬਣੂਗਾ ਇਹ ਇਹ ਪਾਰਟੀ ਚੀਫ ਡਿਸਾਈਡ ਕਰੂਗਾ ਭਗਵੰਤ ਮਾਨ ਥੋੜੀ ਡਿਸਾਈਡ ਕਰੂਗਾ ਵੀ ਸੀਐਮ ਕੌਣ ਰਹੂਗਾ ਉਹ ਕੇਜਰੀਵਾਲ ਦੀ ਮੁੱਠੀ ਚੈਦੀ ਜਾਨ ਬਿੱਟੇ ਜੇ ਲੱਗਦਾ ਅਭਿੰਦ ਕੇਜਰੀਵਾਲ ਦਾ ਜਾਨ ਸੁਣ ਲਓ ਸੁਣ ਲਓ ਉਹਦਾ ਵੀ ਕੀ ਹਾਲ ਆ ਅੱਜ ਮੈਂ ਇਹ ਵੀ ਪੁੱਛਣ ਆਇਆ ਵੀ ਭਗਵੰਤ ਮਾਨ ਸਾਹਿਬ ਇੰਨੇ ਕਮਜ਼ੋਰ ਹੋ ਗਏ ਇੰਨੇ ਕਮਜ਼ੋਰ ਹੋ ਗਏ ਸੋਧਿਆ ਜ਼ੀਰਕਪੁਰ ਤੋਂ ਬੜਿਆ ਸਕੂਲ ਚੱਕ ਕਰਦਾ ਕਰਦਾ ਗੁਰਦਾਸਪੁਰ ਪਹੁੰਚ ਗਿਆ ਹਰ ਸਕੂਲ ਦੇ ਵਿੱਚ ਸੋਧਿਆ ਆ ਗਿਆ ਕਿਤੇ ਰਗਵ ਚੱਡਾ ਫਿਰਦਾ ਕਿਤੇ ਕੋਈ ਸਿੰਦਰ ਜੈਨ ਫਿਰ ਕਿਤੇ ਕੋਈ ਹੋਰ ਸਭ ਆਲੇ-ਦਾਲੇ ਜਿਹੜੇ ਨੇ ਉਹ ਦਿੱਲੀ ਦੇ ਆ ਕੇ ਬੰਦੇ ਹਰ ਮਹਿਕਮਾ ਠੇਕੇ ਤੇ ਦੇਤਾ ਇਸ ਬੰਦੇ ਨੇ ਹਰ ਮਹਿਕਮਾ ਪੀਡਬਲਯੂਡੀ ਕਿਸੇ ਕੋਲ ਹੈਰੀਗੇਸ਼ਨ ਕਿਸੇ ਕੋਲ ਹੈ ਐਜੂਕੇਸ਼ਨ ਕਿਸੇ ਕੋਲ ਸਾਰੇ ਉੱਥੇ ਦੇ ਬੰਦੇ ਉਰੇ ਆ ਕੇ ਸਾਮ ਚੁੱਕੇ ਨੇ ਸੈਕਟਰੀਟ ਇਹਨਾਂ ਦੇ ਪੱਲੇ ਕੁਛ ਨਹੀਂ ਆ ਸਿਰਫ ਇੱਕਾ ਕੋਠੀ ਆ ਜਿਵੇਂ ਉਹਦੇ ਕੋਲ ਸ਼ੀਸ਼ਮੈਲ ਰਹਿ ਗਿਆ ਸੀ ਇਹਨਾਂ ਕੋਲ ਵੀ ਆ ਕੋਠੀ ਆ ਦਰਵਾਜ਼ੇ ਬੰਦ ਕਰੀ ਅੰਦਰ ਬੈਠੇ ਆ ਮੇਰਾ ਕੰਮ ਸਿਰਫ ਪੰਜਾਬ ਦੇ ਲੋਕਾਂ ਨੂੰ ਇਹਨਾਂ ਦਿਖਾਉਣਾ ਸੀ ਵੀ ਇਹ ਤੁਹਾਡੇ ਮੂਰੇ ਹੀ ਮੀਡੀਆ ਮੂਰੇ ਹੀ ਬੋਲਦਾ ਏ ਸਿਰਫ ਉੱਥੇ ਗੱਲਾਂ ਚੁਟਕਲੇ ਸੁਣਾ ਸਕਦਾ ਜਦੋਂ ਸਾਹਮਣੇ ਆਮਣੇ ਦੀ ਗੱਲ ਆਉਂਦੀ ਮੈਨੂੰ ਮੈਂ ਤਾਂ ਸਿਰਫ ਐਫ ਆਈ ਆਰ ਮੈਂ ਇਹ ਨਹੀਂ ਆ ਸਕਦੇ ਇਹਨਾਂ ਦਾ ਡੀਜੀਪੀ ਸਾਹਿਬ ਆਜਣ ਇਹਨਾਂ ਦੇ ਹੋਰ ਅਫਸਰ ਆਜਣ ਮੈਨੂੰ ਇਹਦੀ ਇਨਕੁਆਇਰੀ ਮਾਰ ਕਰਨ ਦੀ ਜ਼ਿੰਮੇਵਾਰੀ ਦੇ ਦੇਣ ਵੀ ਅਸੀਂ ਆ ਜਿਹੜੇ ਕੇਸ ਝੂਠੇ ਕੀਤੇ ਆ ਅਸੀਂ ਇਹਨਾਂ ਦੀ ਇਨਕੁਆਇਰੀ ਮਾਰ ਕਰਦੇ ਆਂ ਮੈਂ ਇੱਥੇ ਬਾਦਲ ਸਾਹਿਬ ਵੀ ਸੀ ਜਨਮ ਆਏ ਤੇ ਮੈਂ ਇੱਥੇ ਆ ਕੇ ਬੈਠਾ ਸੀ ਦੋ ਦਿਨ ਤੇ ਬਾਦਲ ਸਾਹਿਬ ਤਿੰਨ ਵਾਰ ਆਉਂਦੇ ਸੀ ਦਿਨ ਚ ਪੁੱਛਣ ਤੇ ਡੀਜੀਪੀ ਸ੍ਰੇਸ਼ ਰੋੜਾ ਜੀ ਨੂੰ ਉਹਨਾਂ ਨੇ ਇਕਵਾਦੀ ਕਰਨ ਭੇਜਿਆ ਲਿਆਣੇ ਅੱਜ ਪਰਮਾਨੈਂਟ ਬੈਠ ਰਹੇ ਹੋ ਜਾਂ ਜਾ ਰਹੇ ਨਹੀਂ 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 ਮੇਰਾ ਮੈਂ ਕਿਉਂ ਬੈਠਾ ਮੈਂ ਤਾਂ ਸਿਰਫ ਭਜਾਉਣਾ ਸੀ ਭਜਾ ਲਿਆ ਮੈਂ ਤਾਂ ਸਿਰਫ ਦਿਖਾਉਣਾ ਸੀ ਵੀ ਇਹ ਭਜਦਾ ਦੇਖੋ ਕਿਵੇਂ ਆ ਇਹ ਗੱਲਾਂ ਐ ਬੈਠਣ ਦੀ ਗੱਲ ਕਿ ਇਹਦੇ ਇਹਦੇ ਮੂਰੇ ਬੈਠਾਂਗੇ ਇੱਕ ਇੱਕ ਭਗਾਉੜੇ ਦੇ ਜਿਹੜਾ ਦਿੱਲੀ ਵਾਲਿਆਂ ਨੂੰ ਵੇਚ ਚੁੱਕਿਆ ਪੰਜਾਬ ਉਹਦੇ ਮੂਰੇ ਮੈਂ ਬੈਠੂ ਮੈਂ ਤਾਂ ਸਿਰਫ ਇਹ ਦਿਖਾਉਣਾ ਸੀ ਬੀ ਇਹ ਲੋਕਾ ਮੂਰੇ ਗੱਲਾਂ ਆ ਲੋਕਾਂ ਨੂੰ ਡਰਾਉਣ ਜਿਹੜੇ ਮਾੜੇ ਵਰਕਰ ਨੇ ਬੀਜੇਪੀ ਦੇ ਉਹਨਾਂ ਨੂੰ ਜੇਲ੍ਹਾਂ ਧੱਕ ਸਕਦਾ ਇਹ ਮੇਰੇ ਤੇ ਵੀ ਨੇ ਐਂ ਪਰਚਾ ਕੀਤਾ ਸੀ ਜਦੋਂ ਉੱਥੇ ਲੁਧਿਆਣੇ ਮੈਨੂੰ ਵੀ ਭੇਜਿਆ ਸੀ ਜੇਲ੍ਹ 'ਚ ਜਦੋਂ ਇਲੈਕਸ਼ਨ ਤੋਂ ਪਹਿਲਾਂ ਇਹਦਾ ਇੰਨਾ ਕਾਇਰ ਬੰਦਾ ਮੇਰੇ ਬੱਚਿਆਂ ਤੇ ਮੇਰੇ ਪਰਿਵਾਰ ਨੂੰ ਇਲੈਕਸ਼ਨ ਤੋਂ ਇੱਕ ਦਿਨ ਨਾਮਿਨੇਸ਼ਨ ਤੋਂ ਪਹਿਲਾਂ ਬਾਹਰ ਕੱਢਿਆ ਤੇ 2 ਕਰੋੜ ਰੁਪਈਆ ਪਾਇਆ ਮੇਰੇ ਤੇ ਉਹਦਾ ਵੀ ਮੈਂ ਹਾਈ ਕੋਰਟ 'ਚ ਕੇਸ ਚੱਲ ਰਿਹਾ ਉਹ ਮੈਂ ਜਾਤੀ ਗੱਲਾਂ ਸਭ ਚੱਲ ਲਊਗਾ ਉਹ ਅਜੇ ਹੋਰ ਵੀ ਬਹੁਤ ਜੱਤੀ ਕੀਤੀਆਂ ਨੇ ਪਰਿਵਾਰਿਕ 10 ਤਰੀਕ ਤੋਂ ਬਾਅਦ ਉਹ ਮੈਂ ਤੁਹਾਨੂੰ ਦੱਸ ਨਹੀਂ ਰਿਹਾ ਹਾਂ ਜੀ ਮੈਂ ਇਹ ਤਾਂ ਗਲੌਂ ਰੱਖ ਰਿਹਾ ਜਿਹੜੇ ਮੇਰੇ ਵਰਕ ਜੇ ਮੇਰੇ ਵਰਕਰ ਤੇ ਹੀ ਧੱਕਾ ਹੋ ਗਿਆ ਤੇ ਕੱਲ ਨੂੰ ਮੈਂ ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਨਾਲ ਉਹਨਾਂ ਦੇ ਸਾਹਮਣਾ ਕਰੂੰਗਾ ਜੇ ਮੇਰੇ ਬੀਜੇਪੀ ਦੇ ਵਰਕਰ ਜਾਂ ਮੇਰੇ ਦੋਸਤ ਉਹਨਾਂ ਤੇ ਧੱਕਾ ਕਰ ਗਈ ਪੰਜਾਬ ਸਰਕਾਰ ਤੇ ਮੈਂ ਉਹਨਾਂ ਦੇ ਮੂਹਰੇ ਖੜ ਕੇ ਗੱਲ ਨੂੰ ਉਹਨਾਂ ਨਾਲ ਲੜਾ ਸਕਦਾ ਉਹਨਾਂ ਨੂੰ ਇਹ ਪਤਾ ਹੋਵੇ ਸਾਡਾ ਲੀਡਰ ਸਾਡੇ ਪਿੱਛੇ ਖੜਾ ਦੇ ਉਹ ਖੜਾ ਮੈਂ ਡਟ ਕੇ ਹਮੇਸ਼ਾ ਖੜਾ ਜਿੰਨਾ ਮਰਜ਼ੀ ਤਸੱਦਦ ਕਰ ਲੈ ਮੂੰਹ ਤੋੜ ਜਵਾਬ ਆ ਜਿਹੜਾ ਉਹ ਲੋਕਾਂ ਦੀ ਤਾਕਤ ਨਾ ਦਵਾਂਗੇ ਫਿਰ ਮੈਂ ਬਾਰ ਬਾਰ ਕਹਿਣਾ ਵੀ ਸੀਐਮ ਪਗੋੜਾ ਅੱਜ ਬੰਦ ਕਰਕੇ ਦਰਵਾਜ਼ੇ ਜੇ ਦਰਵਾਜ਼ੇ ਜਿੱਦਾਂ ਤੋੜਨੇ ਹੋਣਗੇ ਨਾ ਉਸ ਦਿਨ ਵੀ ਆਵਾਂਗੇ ਹੂੰ ਜੇ ਅੰਦਰੋਂ ਵੀ ਕੱਢ ਲਾਂਗੇ ਉਹ ਕੋਈ ਗੱਲ ਨਹੀਂ ਗਈ ਤੇ ਜਦੋਂ ਲੋਕ ਲੋਕ ਉੱਠੇ ਆ ਨਾ ਸੱਤਾ ਪਰ ਬਰਕਤ ਹੁੰਦੀ ਆ ਰਾਸ਼ਟਰਪਤੀ ਬੜੇ ਬੜੇ ਜਿਹੜਿਆ ਲੋਕ ਕੱਢ ਦਿੰਦੇ ਆ ਤੇ ਇਸ ਕਰਕੇ ਅੱਜ ਤਾਂ ਸਿਰਫ মিডিਆ ਮੂਰੇ ਤੇ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਸੀ ਵੀ ਆਹ ਸੀਐਮ ਤੁਹਾਡਾ ਯਾਰ ਤੁਸੀਂ ਬਣਾਇਆ ਸੀ ਅੱਜਾ ਭਗੌੜਾ ਅੰਦਰ ਕੈਦ ਹੋਇਆ ਬੈਠਾ ਦਰਵਾਜ਼ੇ ਨਹੀਂ ਖੋਲ ਰਿਹਾ ਹੱਜੇ ਵੀ ਮਤਲਬ ਤਾਂ ਹੀ ਖੜਾ ਵੀ ਆਜੋ ਬੁਲਾ ਲਓ ਭਾਈ ਜੇ ਹਿੰਮਤ ਹੈ ਮੇਰੇ ਨਾਲ ਸਿੱਧੀ ਗੱਲ ਕਰ ਲਓ ਮੈਂ ਤਾਂ মিডিਆ ਮੂਰੇ ਵੀ ਨਹੀਂ ਕਹਿੰਦਾ ਬੀਤੂ ਸਾਹਿਬ ਲੋਕ ਸਭਾ ਦੇ ਵਿੱਚ ਤੁਸੀਂ ਇਕੱਠੇ ਰਹੇ ਹੋ ਤੁਹਾਡੇ ਦੋਸਤ ਵੀ ਰਹੇ ਨੇ ਭਗਵੰਤਪਾਲ ਸਾਹਿਬ ਤਾਂ ਬੜੇ ਚੰਗੇ ਲੋਕ ਸਭਾ ਦੇ ਤੁਸੀਂ ਇਕੱਠੇ ਕਾਫੀ ਨੇ ਤੇ ਟੱਫਿਆ ਵੇਖੋ ਭਈ ਮੇਰੀ ਦੋਸਤੀ ਕੀ ਕਰੂਗੀ ਜੇ ਮੇਰੇ ਵਰਕਰ ਤੇ ਪਰਚਾ ਹੋਊਗਾ ਫਿਰ ਮੇਰੀ ਦੋਸਤੀ ਮੈਂ ਉਹਨੂੰ ਰੱਖੂਗਾ ਜੇ ਮੈਂ ਆਪਣੇ ਵਰਕਰ ਨੂੰ ਦੇਖੂਗਾ ਇਸ ਕਰਕੇ 100 100 ਦੋਸਤੀਆਂ 100 ਚੀਜ਼ मिनिस्टर ਬਾਰੇ ਆਪਣੇ ਪਾਰਟੀ ਖਾਤਰ ਆਪਣੇ ਬੀਜੇਪੀ ਦੇ ਵਰਕਰਾਂ ਖਾਤਰ ਕੋਈ ਪਰਵਾਹ ਨਹੀਂ ਮੈਂ ਖੜਾ ਮੇਰੇ ਤੇ ਕਰਦੇ ਪਰਚੇ ਦਰਜ ਜਿਹੜੇ ਕਰਨੇ ਆ ਇਹ ਇਹ ਤਾਂ ਐਸਾ ਬੰਦਾ ਸਾਰੇ ਉਰੇ ਐਮਐਲਏ ਆ ਗਏ ਸੀ ਮੈਂ ਅੱਜ ਕੱਲਾ ਤਾਂ ਆਇਆ ਵੀ ਕੋਈ ਮੁੜ ਕੇ ਕਹੂਗਾ 144 ਲੱਗੀ ਸੀ ਜੀ ਉਰੇ ਇਹੋ ਐਸਾ ਵੀ ਆ ਕਿਉਂਕਿ ਐਸਐਸਪੀ ਨੂੰ ਮਗਰੋਂ ਟੈਲੀਫੋਨ ਕਰ ਦਿੰਦਾ ਵੀ ਉਰੇ 144 ਲੱਗੀ ਸੀ ਜੀ ਪਰਚੇ ਦਰਜ ਕਰੋ ਮੈਂ ਕੱਲਾ ਆਇਆ ਇਸ ਕਰਕੇ ਵੀ ਇਹ ਪੁਲਿਸ ਇਹ ਨਾ ਕਹਿ ਸਕੇ ਵੇ ਇੱਥੇ ਤਾਂ ਜੀ 144 ਪੰਜ ਬੰਦੇ ਆ ਨਹੀਂ ਸਕਦੇ ਇੱਕ ਬੰਦੇ ਨੂੰ ਕੌਣ ਰੋਕ ਸਕਦਾ ਲੀਗਲੀ ਇੱਕ ਬੰਦੇ ਨੂੰ ਕੌਣ ਸੜਕ ਤੇ ਜਾਣ ਨੂੰ ਕਿਸੇ ਨੂੰ ਰੋਕ ਸਕਦਾ ਕੋਟੀਆਂ ਘਰ ਨੇ ਸਾਰੇ ਕਿ ਮੈਂ ਅੱਜ ਮਿਲਣ ਆਇਆ ਪਰ ਤੁਹਾਡੇ ਮੂਹਰੇ ਦਿਖਾਉਣਾ ਸੀ ਵੀ ਇਹ ਫੇਸ ਨਹੀਂ ਕਰ ਸਕਦਾ ਇਹ ਕਮਜ਼ੋਰ ਬੰਦਾ ਏ ਤੇ ਕਮਜ਼ੋਰ ਬੰਦਾ ਕਾਇਰ ਬੰਦਾ ਹੁੰਦਾ ਏ ਤੇ ਇਸ ਕਰਕੇ ਜਿੱਥੇ ਅੱਗੇ ਵੀ ਜਾਊਗਾ ਉੱਥੇ ਵੀ ਮੈਂ ਘੇਰੂੰਗਾ ਜੇ ਇੱਥੇ ਨਹੀਂ ਮਿਲੂ ਬਾਹਰ ਤਾਂ ਨਿਕਲਣਗੇ ਨਾ ਜਿਹੜੇ ਬਾਹਰ ਕਿਤੇ ਪ੍ਰੋਗਰਾਮ ਕਰੂਗਾ ਉੱਥੇ ਜਾ ਕੇ ਘੇਰ ਲੂੰਗਾ ਇਹ ਕਿਹੜੀ ਗੱਲ ਆ ਠੀਕ ਹੈ